ਕਿੰਨੇ ਸਾਲ ਹੋ ਗਏ ਜੀ ਇੱਥੇ ਦੁਕਾਨ ਲਾਉਂਦਿਆਂ ਨੂੰ?
ਇੱਥੇ ਹੋ ਗਏ ਜੀ ਕੋਈ ਪੰਤਾਲੀ ਸਾਲ।
ਕਦੇ ਹੋਇਆ ਐਸਾ ਤਜਰਬਾ ਵੀ ਕਿਸੇ ਨੇ ਭੋਲੇਪਨ ਦਾ ਫਾਇਦਾ ਚੱਕਿਆ ਹੋਵੇ?
ਔਲਿਆਂ ਦੇ ਪ- ਔਲਿਆਂ ਤੇ ਭੋਲਿਆਂ ਦੇ ਸੋਲਾਂ, ਭੋਲਿਆਂ ਦੇ ਸੋਲਾਂ ਹੀ ਹੁੰਦੇ ਨੇ ਚੌਵੀ ਘੰਟੇ। ਉਦੋਂ ਮੇਰੀ ਅੱਧੀ ਟਿਕਟ ਲੱਗਦੀ ਸੀ ਜੀ, ਜ਼ਿਆਦਾ ਮੈਂ ਕੰਮ ਕਰਨਾ। ਹੁਣ ਚੱਲਦਾ ਫਿਰਦਾ ਬੰਦਾ ਸਹੀ ਰਹਿੰਦਾ, ਜੇ ਬੈਠ ਗਏ ਤੇ ਫਿਰ ਮਜ਼ੇ ਵਾਲੀ ਗੱਲ ਨਹੀਂ ਜੀ। ਜਿੰਨੇ ਪੈਸੇ ਪਹਿਲੇ ਵੱਟੇ ਦੇ ਸਨ, ਉਨੇ ਅੱਜ ਨਹੀਂ ਵੱਟੇ ਜਾਂਦੇ। ਉਹ ਕਹਿੰਦੇ ਨੇ ਕਿਰਤ ਕਰੋ, ਵੰਡ ਕੇ ਛਕੋ।
ਮੈਂ ਦੋ ਹਜ਼ਾਰ ਦੋ ਦੇ ਦੋ ਹਜ਼ਾਰ ਦੇ ਵਿੱਚ ਮੈਂ ਬਾਹਰ ਚਲਾ ਗਿਆ ਸੀ।
ਅੱਛਾ ਜੀ।
ਉਸ ਤੋਂ ਪਹਿਲਾਂ ਇੱਥੇ ਮਨਿਆਰੀ ਇਕੱਠੇ ਕੰਮ ਕਰਦੇ ਰਹੇ ਸੀ।
ਅੱਛਾ, ਤੁਸੀਂ ਅਬਰੋਡ ਕਿੱਥੇ ਗਏ ਜੀ ਫਿਰ?
ਮੈਂ ਯੂਕੇ 'ਚ ਗਿਆ, ਮਾਨਚੈਸਟਰ ਇੰਗਲੈਂਡ 'ਚ। ਉਹ ਦੂਸਰੇ ਵਾਰ ਜਦ ਦੇਖਿਆ ਤਾਂ ਉਹ ਆਪ ਉਹਨਾਂ ਨੇ ਵਿਹਲਾ ਬੈਠ ਜਾਣਾ। ਨਵੇਂ ਵਰਕਰ ਨੂੰ ਉਤਰਾ ਡਰਾਉਂਦੇ ਨੇ ਬੜਾ।
ਅੱਛਾ, ਕੀ ਕਹਿੰਦੇ ਨੇ?
ਉਹ ਕਹਿੰਦੇ ਨੇ ਭਾਜੀ ਤੁਸੀਂ ਕੰਮ ਕਰੋ, ਵਿਹਲੇ ਨਾ ਬੈਠੋ, ਕੈਮਰੇ ਲੱਗੇ ਉੱਥੇ, ਕੈਮਰੇ ਲੱਗੇ ਹੁੰਦੇ ਨੇ। ਮੈਂ ਤਕਰੀਬਨ ਡੇਢ ਘੰਟਾ ਉਹ ਵੀਹ ਪੇਟੀਆਂ ਪਹਿਲਾਂ ਆਪਣੇ ਟਾਈਮ ਤੋਂ ਕਰਕੇ ਲੰਮਾ ਪੈ ਗਿਆ। ਉਹ ਆਇਆ, ਕਹਿੰਦਾ ਭਾਜੀ ਤੁਸੀਂ ਸਾਰਾ ਮਾਲ ਕਰ ਲਿਆ? ਤੇ ਮੈਂ ਕਿਹਾ, ਉਹਨੇ ਕੈਮਰਾ ਚੈੱਕ ਕੀਤਾ, ਕਹਿੰਦਾ ਤੁਸੀਂ ਡੇਢ ਘੰਟਾ ਵਿਹਲੇ ਬੈਠ- ਆਪਣਾ ਆਰਾਮ ਵੀ ਕਰ ਲਿਆ। ਕਹਿੰਦਾ ਠੀਕ ਹੈ, ਕਹਿੰਦਾ ਮੈਂ ਖੁਸ਼ ਬੜਾ। ਦੋ ਲੱਖ ਬੱਚਿਆਂ ਨੂੰ ਪੜ੍ਹਾਈ ਦਾ ਸਾਰਾ ਕੁਝ ਖਰਚਾ ਉਹਨੇ ਇਕੱਲੇ ਨੇ ਚੱਕੇ ਚੱਕੇ ਸਿੰਘ ਨੇ। ਖੰਨੇ ਉਹਦਾ ਕਾਲਜ ਹੈ।
ਬਹੁਤੀ ਸਿਆਣਪ ਜਮ ਕਾ ਭਉ ਵਿਆਪੇ। ਜੀਣ ਦਾ ਮੈਨੂੰ ਸ਼ੌਂਕ ਨਹੀਂ ਤੇ ਮਰਨ ਦਾ ਮੈਨੂੰ ਡਰ ਨਹੀਂ।
ਪਰਮਾਤਮਾ ਕਿਰਪਾ, ਬਥੇਰਾ ਕੁਝ ਕੀਤਾ ਜੀ। ਕਿਸੇ ਟਾਈਮ ਸਾਈਕਲ ਤੋਂ ਤਰਸਦੇ ਸੀ ਤੇ ਹੁਣ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਇਹਨਾਂ ਦਿੱਤਾ ਗੱਡੀਆਂ ਦੇ।
ਮੈਂ ਮਾਈ ਇਹ ਪਕੜ ਮੇਰੀ ਭੈਣ, ਇਹ ਜਿਹੜਾ ਨੋਟ ਹੈ ਤੇਰਾ ਦੋ ਹਜ਼ਾਰ ਰੁਪਏ ਦਾ। ਲੋਕਡਾਊਨ ਦੀ ਗੱਲ ਹੈ।
ਫੇਰ ਕੀ ਕਹਿੰਦੀ ਮਾਈ?
ਮਾਈ ਕਹਿੰਦੀ ਹੈ ਮੈਨੂੰ ਤੇ ਉਹਨੇ ਗਸ਼ ਪੈ ਜਾਣਾ ਸੀ। ਕਹਿੰਦੀ ਦਿੱਲੀ ਸਟੇਸ਼ਨ ਤੋਂ ਸਮਾਨ ਲੈ ਕੇ ਆਏ, ਇੱਕ ਵਜੇ ਗੱਡੀ ਚੱਲਦੀ ਹੈ ਇੰਟਰਸਿਟੀ ਪਟਿਆਲਾ।
ਜੀ।
ਕਹਿੰਦਾ ਰੋਟੀ ਖਾ ਕੇ ਮੈਂ ਸੁੱਤਾ ਵਾਂ, ਤੁਹਾਡੇ ਵਰਗਾ ਮੁੰਡਾ ਸੀ, ਉਹ ਮੋਬਾਈਲ ਦੇਖ ਰਿਹਾ ਸੀ। ਮੈਂ ਕਿਹਾ ਗੱਡੀ ਖੜੀ ਹੈ ਉਹਦੀ, ਮੈਨੂੰ ਨਹੀਂ ਪਤਾ ਵੀ ਇਹਦੀ ਬੈਠਣਾ ਇਹਨੇ ਗੱਡੀ। ਉਹਨੇ ਮੋਬਾਈਲ ਨਾਲ ਰੱਖ ਦਿੱਤਾ, ਦੂਜੀ ਸੀਟ ਤੋਂ ਰੱਖ ਦਿੱਤਾ, ਇੱਕ ਪਰਚਾ ਦੇ ਕੱਢ ਕੇ ਨਾ ਉਹ ਪੜਨ ਲੱਗਿਆ ਉਹਨੂੰ। ਉਹ ਭੱਜ ਕੇ ਚੜ ਗਿਆ ਗੱਡੀ ਤੇ, ਮੋਬਾਈਲ ਉੱਥੇ ਰਹਿ ਗਿਆ ਉਹਦਾ। ਬਾਬਾ ਜੀ ਮੈਂ ਗੱਡੀ ਤੋਂ ਉਤਰ ਨਹੀਂ ਸਕਦਾ, ਗੱਡੀ ਸਪੀਡ ਫੜ ਗਈ, ਤੁਸੀਂ ਭੱਜਦੇ ਪਏ ਹੋ। ਪਰ ਮੈਂ ਸੁਣਿਆ ਸੀ ਵੀ ਗੁਰੂ ਕੇ ਸਿੱਖ ਜਿਹੜੇ ਨੇ ਕਦੀ ਇਹ ਕੰਮ ਨਹੀਂ ਕਰਦੇ, ਅੱਜ ਮੈਂ ਕਹਿੰਦਾ ਅੱਖੀਂ ਵੇਖ ਲਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the T V N R I ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੀ ਖਾਸ ਪੇਸ਼ਕਸ਼ ਹੌਸਲੇ ਦੇ ਵਿੱਚ।
ਅਕਸਰ ਜਦੋਂ ਕਿਤੋਂ ਲੰਘੀਦਾ, ਕਿਤੇ ਕੋਈ ਸਿਆਣਾ ਬੰਦਾ ਸਾਨੂੰ ਕੰਮ ਕਰਦਾ ਮਿਲ ਜੇ, ਤਾਂ ਜ਼ਰੂਰ ਉਹਨਾਂ ਦੇ ਹੌਸਲੇ ਦੀ ਕਹਾਣੀ ਜਾਣਨ ਦੇ ਲਈ ਅਸੀਂ ਰੁਕ ਜਾਂਦੇ ਹਾਂ। ਫਿਲਹਾਲ ਪਟਿਆਲਾ ਦੇ ਕਾਲੀ ਮਾਤਾ ਮੰਦਿਰ ਪਹੁੰਚੇ ਸੀਗੇ, ਜਿੱਥੇ ਕਿ ਮਾਰਕੀਟਾਂ ਲੱਗੀਆਂ ਹੋਈਆਂ, ਕਿਉਂਕਿ ਨਰਾਤੇ ਸ਼ੁਰੂ ਹੋ ਚੁੱਕੇ ਨੇ। ਤਾਂ ਇਸ ਦੌਰਾਨ ਅਸੀਂ ਦੋ ਬਜ਼ੁਰਗਾਂ ਨੂੰ ਇੱਥੇ ਕੰਮ ਕਰਦੇ ਵੇਖਿਆ। ਦੋਨਾਂ ਦੇ ਜ਼ਿੰਦਗੀ ਦੇ ਤਜਰਬੇ ਤੁਹਾਡੇ ਨਾਲ ਸਾਂਝੇ ਕਰਾਂਗੇ ਤੇ ਦੋਨਾਂ ਦੇ ਤਜਰਬਿਆਂ ਤੋਂ ਜ਼ਰੂਰ ਜਾਣਨ ਦੀ ਕੋਸ਼ਿਸ਼ ਕਰਾਂਗੇ ਔਰ ਸਿੱਖਣ ਦੀ ਕੋਸ਼ਿਸ਼ ਕਰਾਂਗੇ, ਜਿੱਥੋਂ ਸਾਨੂੰ ਕੋਈ ਹੌਸਲਾ ਮਿਲੇ। ਤਾਂ ਬਹੁਤ ਬਹੁਤ ਸਵਾਗਤ ਕਰਦੇ ਹਾਂ। ਸਰਦਾਰ ਸਾਹਿਬ, ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਂ ਹਰਭਜਨ ਸਿੰਘ ਹੈ ਜੀ।
ਸਰਦਾਰ ਸਾਹਿਬ, ਤੁਹਾਡਾ ਕੀ ਨਾਂ ਜੀ?
ਮਹਿੰਦਰ ਸਿੰਘ ਜੀ।
ਮਹਿੰਦਰ ਸਿੰਘ। ਹਰਭਜਨ ਸਿੰਘ ਜੀ, ਮਹਿੰਦਰ ਸਿੰਘ ਜੀ, ਅ, ਨਰਾਤੇ ਚੱਲ ਚੁੱਕੇ ਨੇ, ਅਸੀਂ ਤੁਹਾਨੂੰ ਵੇਖਿਆ ਇੱਥੇ ਕੰਮ ਕਰਦਿਆਂ ਨੂੰ। ਤੁਹਾਡੀ ਆਪੋ ਆਪਣੀ ਅਸੀਂ ਕਹਾਣੀ ਤੇ ਤਜਰਬਾ ਜਾਣਨ ਆਏ ਹਾਂ। ਸਭ ਤੋਂ ਪਹਿਲਾਂ ਆਪਾਂ ਤੁਹਾਡੇ ਤੋਂ ਸ਼ੁਰੂਆਤ ਕਰਦੇ ਹਾਂ ਜੀ। ਕਿੰਨੇ ਸਾਲ ਹੋ ਗਏ ਜੀ ਇੱਥੇ ਦੁਕਾਨ ਲਾਉਂਦਿਆਂ ਨੂੰ?
ਇੱਥੇ ਹੋ ਗਏ ਜੀ ਕੋਈ ਪੰਤਾਲੀ ਸਾਲ ਹੋ ਗਏ।
ਪੰਤਾਲੀ ਸਾਲ।
ਹਾਂਜੀ, ਪਹਿਲੇ ਉੱਥੇ ਲਾਉਂਦੇ ਸੀ, ਅੱਗੇ ਬਿਰਛ ਹੁੰਦਾ ਸੀ ਮਾਤਾ ਦੇ ਮੰਦਿਰ ਦੇ ਅੱਗੇ, ਦੁਕਾਨਾਂ ਪੰਜ ਸੱਤ ਹੀ ਹੁੰਦੀਆਂ ਸਨ ਜੀ, ਤੇ ਉੱਥੇ ਕੰਮ ਬੜਾ ਵਧੀਆ ਚੱਲਦਾ ਸੀ ਜੀ।
ਅੱਛਾ ਜੀ। ਹੂੰ। ਹੂੰ।
ਤੇ ਉਸ ਤੋਂ ਬਾਅਦ ਹੌਲੀ ਹੌਲੀ ਕਰਦੇ ਫਿਰ ਬਾਜ਼ਾਰ ਬਣਨੇ ਸ਼ੁਰੂ ਹੋ ਗਏ ਫਿਰ ਹੈ ਜੀ।
ਹੂੰ।
ਬੜੇ ਜਿੰਨੇ ਪੈਸੇ ਪਹਿਲੇ ਵੱਟੀ ਦੇ ਸਨ, ਉਨੇ ਅੱਜ ਨਹੀਂ ਵੱਟੇ ਜਾਂਦੇ। ਪਹਿਲੇ ਜ਼ਿਆਦਾ ਇਨਕਮ ਜ਼ਿਆਦਾ ਸੀ।
ਜੀ।
ਬਾਕੀ ਇਹ ਗੱਲ ਹੈਗੀ ਹੈ ਜੀ, ਹੁਣ ਦੁਕਾਨਾਂ ਤੇ ਰੋਜੀ ਹੈ, ਸਾਰੇ ਦੁਕਾਨਦਾਰ ਸੰਗਤਾਂ ਆਉਂਦੀਆਂ ਸਭ।
ਹੂੰ।
ਹੁਣ ਵੀ ਸਭ ਦਾ ਮਤਲਬ ਮਨੋਰਥ ਪੂਰੇ ਹੁੰਦੇ ਨੇ ਜੀ, ਸਭ ਲੈ ਜਾਂਦੇ ਨੇ, ਐਸੀ ਗੱਲ ਨਹੀਂ ਹੈਗੀ।
ਜੀ ਜੀ।
ਬਾਕੀ ਸੰਗਤਾਂ ਬੜੀ ਦੂਰ ਤੋਂ ਆਉਂਦੀਆਂ ਨੇ।
ਅੱਛਾ, ਬਦਲਾਅ ਤੁਸੀਂ ਕਾਫੀ ਹੁੰਦਾ ਵੇਖਿਆ ਇੱਥੇ, ਹਨਾ?
ਬਦਲਾਅ ਕਾਫੀ ਹੁੰਦਾ ਵੇਖਿਆ ਜੀ। ਹੁਣ ਇਸ ਤਰ੍ਹਾਂ ਹੈਗੀ ਹੈ ਵੀ ਜਿਹੜਾ ਵੀ ਆਇਆ ਮਾਤਾ ਦੇ ਮੰਦਿਰ ਦੇ ਉੱਤੇ, ਕੋਈ ਖਾਲੀ ਨਹੀਂ ਜਾਂਦਾ ਹੈਗਾ ਜੀ, ਇਹ ਹੈ।
ਜੀ।
ਬਾਕੀ ਇਹ ਗੱਲ ਹੈਗੀ ਹੈ ਜੀ, ਹੁਣ ਤੁਹਾਨੂੰ ਪਤਾ ਬਈ ਦੁਕਾਨਦਾਰੀ ਦੇ ਹਿਸਾਬ ਦੇ ਨਾਲ, ਜਿਵੇਂ ਦੁਕਾਨਦਾਰੀ ਹੈ, ਉਹ ਦੁਕਾਨਦਾਰ ਦੇ ਹਿਸਾਬ ਦੇ ਨਾਲ ਮਤਲਬ ਇਨਕਮ ਜਿਹੜੀ ਹੈਗੀ ਹੈ ਬਸ ਠੀਕ ਹੋ ਜਾਂਦੀ ਹੈ।
ਜੀ। ਹੂੰ। ਹੂੰ।
ਇਹ ਬੀਬੀਆਂ ਭੈਣਾਂ ਆਉਂਦੀਆਂ ਨੇ, ਸਭ ਸਮਾਨ ਲੈਂਦੀਆਂ ਨੇ।
ਹੂੰ। ਹੂੰ।
ਹਾਂਜੀ, ਬੜੀ ਬੜੀ ਸਰਸੇ ਤੋਂ, ਹਨੂੰਮਾਨਗੜ੍ਹ ਤੋਂ, ਬੜੀ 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 ਦੂਰੋਂ ਆਉਂਦੇ ਨੇ।
ਹੂੰ।
ਕਿਉਂ ਮਾਤਾ ਦਾ ਮੰਦਿਰ ਹੈ ਜਿਹੜਾ, ਇਹ ਬਹੁਤ ਪੁਰਾਣਾ ਮੰਦਿਰ ਹੈ।
ਜੀ।
ਜਿਹੜੀ ਮਾਤਾ ਦੀ ਮੂਰਤੀ ਹੈ ਵਾਲੀ, ਇਹ ਮੂਰਤੀ ਜਿਹੜੀ ਕਲਕੱਤੇ ਵਾਲੀ ਮੂਰਤੀ ਹੈ ਨਾ ਮਾਤਾ ਦੀ, ਉਸ ਤੋਂ ਵੀ ਇਹ ਮੂਰਤੀ ਜਿਹੜੀ ਹੈ ਨਾ, ਇਸ ਮੂਰਤੀ ਦੀ ਸ਼ਾਨ ਉਸ ਤੋਂ ਵੀ ਚੜ੍ਹ ਕੇ ਹੈ।
ਜੀ। ਜੀ।
ਹੈ ਬਰਾਬਰ। ਅਸੀਂ ਇਹ ਨਹੀਂ ਕਹਿੰਦੇ ਵੀ ਉਹ ਮਾੜਾ ਹੈ, ਵੀ ਉਹ ਮਤਲਬ ਹੈ ਤੇ ਭੈਣਾਂ ਹੀ ਨੇ, ਸੱਤ ਭੈਣਾਂ ਨੇ।
ਹੂੰ। ਹੂੰ।
ਤੇ ਬਾਕੀ ਇਹ ਜਿਹੜੀ ਮੂਰਤੀ ਹੈ ਨਾ, ਇਹ ਕਈ ਧਾਤਾਂ ਦੀ ਬਣੀ ਮੂਰਤੀ ਹੈ ਔਰ ਮੂਰਤੀ ਦਾ ਪੂਰਾ ਰੰਗ ਹੈ ਜੀ।
ਹੂੰ।
ਔਰ ਜੋ ਵੀ ਇੱਥੋਂ ਕੋਈ ਮੁਰਾਦ ਮੰਗਦਾ ਹੈ, ਜਿਹੜਾ ਵੀ ਆ ਕੇ ਸੱਚੀ ਨੀਅਤ ਨਾਲ, ਨੀਅਤ ਸਾਫ਼ ਹੋਣੀ ਚਾਹੀਦੀ ਹੈ, ਉਹ ਸਾਰੀਆਂ ਪੂਰੀਆਂ ਹੁੰਦੀਆਂ ਨੇ ਜੀ।
ਜੀ। ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਮੈਂ, ਅ, ਪਰਿਵਾਰ ਚ ਕੌਣ ਕੌਣ ਹੈ ਜੀ ਤੁਹਾਡੇ?
ਸਾਡੇ ਪਰਿਵਾਰ ਦੇ ਵਿੱਚ ਜੀ, ਸਾਡੇ ਪਰਿਵਾਰ ਦੇ ਵਿੱਚ
ਹਾਂਜੀ।
ਦਾਸ ਹੈ, ਲਾਣੇਦਾਰ ਨਹੀਂ ਹੈ।
ਹੂੰ ਬੱਚੇ?
ਬੱਚੇ ਦੋ ਮੁੰਡੇ ਨੇ, ਚਾਰ ਗੁੱਡੀਆਂ ਨੇ, ਆਪਣੇ ਆਪਣੇ ਘਰ ਬਸਦੇ ਪਏ ਨੇ ਜੀ।
ਹੂੰ
ਬਾਕੀ ਪੰਜ ਪੋਤੇ ਨੇ, ਪੰਜ ਦੋਤੇ ਨੇ,
ਜੀ ਹੂੰ
ਦੋ ਪੜਪੋਤੇ ਨੇ, ਦੋ ਪੜਪੋਤੀਆਂ ਨੇ, ਹੈ ਜੀ, ਦੋ ਦੋਤੀਆਂ ਨੇ।
ਜੀ ਹੂੰ ਜੀ ਹੂੰ ਅੱਛਾ ਅ, ਸਰਦਾਰ ਸਾਹਿਬ, ਉਹ ਨਹੀਂ ਕਹਿੰਦੇ ਵੀ ਹੁਣ ਤੁਹਾਨੂੰ ਆਰਾਮ ਕਰਨਾ ਚਾਹੀਦਾ, ਜਿਵੇਂ ਉਮਰ ਦੇ ਤਕਾਜ਼ੇ ਹੁੰਦੇ ਨੇ ਤੇ ਅਕਸਰ ਜਦੋਂ ਪਰਿਵਾਰ ਵੱਡਾ ਹੋ ਜਾਂਦਾ ਤਾਂ ਬਜ਼ੁਰਗਾਂ ਨੂੰ ਉਹ ਛੁੱਟੀ ਦੇ ਦਿੰਦੇ ਨੇ ਕਿ ਚਲੋ ਹੁਣ ਤੁਸੀਂ ਆਰਾਮ ਕਰੋ?
ਇਸ ਤਰ੍ਹਾਂ ਬੇਨਤੀ ਹੈਗੀ ਜੀ, ਬੱਚੇ ਕਹਿੰਦੇ ਨੇ ਬੈਠੋ ਜੀ ਤੁਸੀਂ ਆਰਾਮ ਕਰੋ ਮੰਜੇ ਤੇ ਬੈਠ ਕੇ, ਰੋਟੀ ਖਾਈ ਜਾਓ, ਲਓ ਮਾਏ ਵੀ ਤੁਹਾਨੂੰ ਦਿੰਦੇ ਆ।
ਹੂੰ
ਪਰ ਸਾਡਾ ਕੰਮ ਹੈਗਾ ਬਚਪਨ ਦਾ।
ਜੀ।
ਉਦੋਂ ਮੇਰੀ ਅੱਧੀ ਟਿਕਟ ਲੱਗਦੀ ਸੀ ਜੀ, ਜ਼ਿਆਦਾ ਮੈਂ ਕੰਮ ਕਰਨਾ।
ਹੂੰ
ਹੁਣ ਚੱਲਦਾ ਫਿਰਦਾ ਬੰਦਾ ਸਹੀ ਰਹਿੰਦਾ, ਜੇ ਬੈਠ ਗਏ ਤੇ ਫਿਰ ਮਜ਼ੇ ਵਾਲੀ ਗੱਲ ਨਹੀਂ ਜੀ। ਫਿਰ ਤੁਰਦਾ ਫਿਰਦਾ ਬੰਦਾ ਜਿਹੜਾ ਨਾ ਆਪਣਾ ਕਾਰੋਬਾਰ, ਕਿਉਂ ਮਹਾਰਾਜ ਦੇ ਸਾਥ ਨੇ ਗੁਰੂ ਨਾਨਕ ਸਾਹਿਬ ਜੀ ਦੇ, ਉਹ ਕਹਿੰਦੇ ਨੇ ਕਿਰਤ ਕਰੋ, ਵੰਡ ਕੇ ਛਕੋ ਤੇ ਨਾਮ ਜਪੋ।
ਜੀ। ਜੀ।
ਇਹ ਤਿੰਨ ਹਦਾਇਤਾਂ ਜਿਹੜੀਆਂ ਨੇ ਬੰਦੇ 'ਚ ਹੋਣੀਆਂ ਚਾਹੀਦੀਆਂ ਨੇ,
ਹੂੰ
ਕਿਰਤ ਕਰਨਾ, ਨਾਮ ਜਪਣਾ ਤੇ ਵੰਡ ਕੇ ਛਕਣਾ।
ਜੀ।
ਹੈ ਜੀ। ਕਿਰਤ ਕਮਾਈ ਜਿਹੜੀ ਕਰਨੀ ਹੈ ਉਹ ਮਤਲਬ ਉਹਦੇ ਵਰਗੀ ਰੀਸ ਨਹੀਂ। ਹੇਰਾ ਫੇਰੀ ਕਰਨੀ ਉਹ ਬਹੁਤ ਮਾੜੀ ਹੈ। ਝੂਠ ਬੋਲਣਾ ਜਿਹੜਾ ਹੈ ਉਹ ਬੜਾ ਵੱਡਾ ਅਪਰਾਧ ਹੈ।
ਹੂੰ
ਇੱਕ ਸੱਚ ਬੋਲੋ ਤਾਂ ਸੌ ਸੱਚ ਝੂਠ ਬੋਲਣੇ ਪੈਣਗੇ।
ਹੂੰ
ਇੱਕੋ ਹੀ ਸੱਚ ਬੜਾ ਤੇ ਇੱਕ ਝੂਠ ਬੋਲੋ ਤਾਂ ਸੌ ਝੂਠ ਬੋਲਣੇ ਪੈਣਗੇ, ਤੇ ਫਿਰ ਵੀ ਬਰਾਬਰ ਨਹੀਂ ਹੁੰਦਾ। ਇੱਕ ਸੱਚ ਕੋਈ ਬੋਲਦਾ ਨਾ ਬਹੁਤ ਹੈ। ਸੋ ਇਹ ਗੱਲ ਹੈਗੀ ਹੈ ਜੀ, ਇਮਾਨਦਾਰੀ, ਧੋਖਾ ਬਰਾਬਰੀ ਇਹ ਕਰਨੀ ਮਾੜੀ ਹੈ। ਦੂਸਰੇ ਧੀ ਭੈਣ ਨੂੰ ਆਪਣੀ ਧੀ ਭੈਣ ਸਮਝੋ, ਠੀਕ ਹੈ ਜੀ।
ਜੀ।
ਧੋਖਾ ਫਰੇਬ ਕਰਨਾ ਜਿਹੜਾ ਮਾੜਾ ਹੈ। ਕਿਸੇ ਦੀ ਧੀਆਂ ਭੈਣ ਨੂੰ ਤੱਕਣਾ ਉਹ ਮਾੜਾ ਹੈ, ਠੀਕ ਹੈ ਜੀ। ਧੀਆਂ ਭੈਣਾਂ ਆਪਣੀਆਂ ਵੀ ਨਹੀਂ ਘਰ ਬੈਠੀਆਂ ਨੇ, ਹੈ ਜੀ।
ਜੀ ਬਿਲਕੁਲ।
ਨੀਤ ਮਾੜੀ ਨਹੀਂ ਰੱਖਣੀ ਜੀ, ਕਿਉਂ ਨੀਤ ਮਾੜੀ ਕਰਨੀ ਮਾੜੀ ਗੱਲ ਹੈ।
ਹੂੰ
ਸੋ ਇਹ ਗੱਲ ਹੈਗੀ ਹੈ, ਹੱਕ ਹਲਾਲ ਦੀ ਕਮਾਣੀ ਹੈ, ਹੱਕ ਹਲਾਲ ਦੀ ਖਾਣੀ।
ਜੀ।
ਜੇ ਕੋਈ ਫਾਲਤੂ ਪੈਸੇ ਦਿੰਦਾ, ਫਾਲਤੂ ਦੇ ਦਿੰਦਾ ਸਾਨੂੰ ਕਈ ਵਾਰੀ ਮੇਲਿਆਂ 'ਚ।
ਹੂੰ
ਇਹ ਬੀਬੀ ਨੇ ਪਿੱਛੇ ਦੋ ਹਜ਼ਾਰ ਦਾ ਨੋਟ ਦਿੱਤਾ, ਦੋ ਸੌ ਦੇ ਲੇਖੇ ਮੈਨੂੰ ਲੋਕਡਾਊਨ 'ਚ, ਤੇ ਦੋ ਸੌ ਦਾ ਨੋਟ ਦੋ ਹਜ਼ਾਰ ਦਾ ਨੋਟ ਸੀ, ਚਾਰ ਸੌ ਤੋਂ ਮਾਰ ਲਿਆ ਮੇਰੇ ਕੋਲ ਉਹਨੇ।
ਅੱਛਾ। ਅੱਛਾ ਜੀ। ਹੂੰ ਹੂੰ
ਕਹਿੰਦੀ ਹਲੋ ਬਾਬਾ ਜੀ ਚਾਰ ਸੌ ਰੁਪਇਆ। ਮੈਂ ਕਿਹਾ ਬੀਬੀ ਇਹ ਤਿੰਨ ਸੌ ਰੁਪਇਆ ਹੈ।
ਹੂੰ
ਕਹਿੰਦੇ ਨਹੀਂ ਬਾਬਾ ਜੀ, ਮੈਂ ਜਾਣ ਕੇ ਕਿਹਾ ਉਹਨੂੰ।
ਹੂੰ
ਮੈਂ ਵੀ ਕਹਿੰਦੀ ਹੈ ਭਾਈ ਚਾਰ ਸੌ ਰੁਪਇਆ, ਤਿੰਨ ਸੌ ਨਹੀਂ ਹੈਗਾ, ਇੱਕ ਦੋ ਸੌ ਨੋਟ ਹੈ, ਕਹਿੰਦੀ ਹੈ ਸੌ ਸੌ ਦੋ ਨੋਟ ਨੇ।
ਹੂੰ ਹੂੰ
ਮੈਂ ਮਾਈ ਇਹ ਪਕੜ ਮੇਰੀ ਭੈਣ, ਇਹ ਜਿਹੜਾ ਨੋਟ ਹੈ ਤੇਰਾ ਦੋ ਹਜ਼ਾਰ ਰੁਪਏ ਦਾ, ਲੋਕਡਾਊਨ ਦੀ ਗੱਲ ਹੈ ਜੀ।
ਹੂੰ ਫੇਰ ਕੀ ਕਹਿੰਦੀ ਮਾਈ?
ਮਾਈ ਕਹਿੰਦੀ ਹੈ ਮੈਨੂੰ ਤੇ ਉਹਨੇ ਗਸ਼ ਪੈ ਜਾਣਾ ਸੀ, ਕਹਿੰਦੀ ਕਹਿੰਦੀ ਗਸ਼ ਪੈ ਜਾਣੀ ਸੀ ਮੈਨੂੰ ਹੁਣ, ਤੁਸੀਂ ਦੋ ਹਜ਼ਾਰ ਦਾ ਨੋਟ ਦਿੱਤਾ ਮੈਨੂੰ ਵਾਪਸ, ਹੋਰ ਕੀ ਹੁੰਦਾ ਤੇ ਲੈ ਜਾਂਦਾ।
ਹੂੰ
ਦਿੱਲੀ ਸਟੇਸ਼ਨ ਤੋਂ ਸਮਾਨ ਲੈ ਕੇ ਆਏ, ਇਸ ਉੱਥੋਂ ਚੱਲਦੀ ਹੈ ਇੱਕ ਵਜੇ ਗੱਡੀ ਚੱਲਦੀ ਹੈ ਇੰਟਰਸਿਟੀ ਪਟਿਆਲਾ।
ਜੀ। ਹੂੰ
ਐਦਾਂ ਰੋਟੀ ਖਾ ਕੇ ਮੈਂ ਸੁੱਤਾ ਵਾਂ, ਤੁਹਾਡੇ ਵਰਗਾ ਮੁੰਡਾ ਸੀ, ਉਹ ਮੋਬਾਈਲ ਦੇਖ ਰਿਹਾ ਸੀ। ਇਹ ਗੱਲ ਨੂੰ ਹੋ ਗਏ ਨੇ ਕੋਈ ਤਿੰਨ ਚਾਰ ਸਾਲ ਹੋ ਗਏ।
ਅੱਛਾ ਜੀ।
ਉਹ ਮੋਬਾਈਲ ਦੇਖਦਾ ਦੇਖਦਾ ਨਾ ਉਹਦੀ ਗੱਡੀ ਖੜੀ ਸੀ, ਮੇਰੀ ਜੇ ਹੋਣੀ ਸੀ।
ਹੂੰ ਹੂੰ
ਮੈਂ ਗੱਡੀ ਖੜੀ ਹੈ ਉਹਦੀ, ਮੈਨੂੰ ਨਹੀਂ ਪਤਾ ਵੀ ਇਹਦੀ ਬੈਠਣਾ ਇਹਨੇ ਗੱਡੀ ਹੈ। ਉਹਨੇ ਮੋਬਾਈਲ ਨਾਲ ਰੱਖ ਦਿੱਤਾ, ਦੂਜੀ ਸੀਟ ਤੋਂ ਰੱਖ ਦਿੱਤਾ, ਇੱਕ ਪਰਚਾ ਜਿਹਾ ਕੱਢ ਕੇ ਨਾ ਉਹ ਪੜ੍ਹਨ ਲੱਗਿਆ ਉਹਨੂੰ।
ਅੱਛਾ।
ਜਦੋਂ ਉਹਨੂੰ ਪੜ੍ਹਨ ਲੱਗਿਆ ਪਰਚੇ ਨੂੰ, ਤੇ ਗੱਡੀ ਚੱਲ ਪਈ, ਚੀਕ ਮਾਰੀ, ਗੱਡੀ ਤੁਰਨ ਲੱਗੀ, ਉਹ ਭੱਜ ਕੇ ਚੜ ਗਿਆ ਗੱਡੀ ਤੇ, ਮੋਬਾਈਲ ਉੱਥੇ ਰਹਿ ਗਿਆ ਉਹਦਾ।
ਹੂੰ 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 ਹੂੰ
ਮੈਂ ਉੱਠਿਆ ਫਟਾਫਟ, ਉੱਠ ਕੇ ਮੈਂ ਉਹਦਾ ਮੋਬਾਈਲ ਫੜਿਆ। ਮੈਂ ਕਿਹਾ ਉਹ ਮੁੰਡਿਆ ਗੱਡੀ ਥੋੜੀ ਚੱਲ ਪਈ ਹੈ।
ਹੂੰ
ਮੈਂ ਮੁੰਡਿਆ ਤੇਰਾ ਮੋਬਾਈਲ ਕਿੱਥੇ ਹੈ? ਉਹ ਕਹਿੰਦਾ ਉਹ ਮੇਰਾ ਬਾਬਾ ਮੋਬਾਈਲ। ਮੈਂ ਕਿਹਾ ਤੂੰ ਗੱਡੀ ਚੜ ਗਿਆ, ਭੱਜ ਗਿਆ, ਤੇ ਗੱਡੀ ਹੋਰ ਸਪੀਡ ਫੜ ਗਈ ਹੈ।
ਹੂੰ
ਤੇ ਮੈਂ ਗੱਡੀ ਅੰਦਰ ਥੋੜਾ ਭੱਜਣ ਲੱਗ ਪਿਆ, ਮੈਂ ਥੋੜਾ ਭੱਜਣ ਵੀ ਲੱਗ ਪਿਆ, ਸਟੇਸ਼ਨ ਤੇ ਹੀ ਸੀ ਨਾ, ਥੋੜੀ ਥੋੜੀ ਸਪੀਡ ਫੜਦੀ ਗਈ ਤੇ ਮੈਂ ਉੱਥੇ ਜਾ ਰਿਹਾ।
ਅੱਛਾ। ਹੂੰ ਹੂੰ
ਕਹਿੰਦਾ ਬਾਬਾ ਜੀ ਮੇਰਾ ਮੋਬਾਈਲ ਤੇ। ਮੈਂ ਕਿਹਾ ਤੇ ਉੱਥੇ ਛੱਡ ਕੇ ਮੋਬਾਈਲ ਆ ਗਿਆ, ਫੜ ਮੇਰਾ ਮੋਬਾਈਲ। ਮੈਂ ਕਿਹਾ ਮੈਂ ਜਾਣ ਕੇ ਉਹਨੂੰ ਕਿਹਾ, ਮੈਂ ਕਿਹਾ ਤੇਰਾ ਮੋਬਾਈਲ ਪੰਜ ਚਾਰ ਪੰਜ ਚਾਰ ਹਜ਼ਾਰ ਦਾ ਹੋਣਾ ਪੁੱਤਰ। ਕਹਿੰਦਾ ਬਾਬਾ ਜੀ ਇਹ ਤੀਹ ਹਜ਼ਾਰ ਦਾ ਮੋਬਾਈਲ ਹੈ। ਕਹਿੰਦਾ ਮੈਂ ਹੁਣ ਉਤਰ ਨਹੀਂ ਸਕਦਾ ਬਾਬਾ ਜੀ, ਮੈਂ ਗੱਡੀ ਤੋਂ ਉਤਰ ਨਹੀਂ ਸਕਦਾ, ਗੱਡੀ ਸਪੀਡ ਫੜ ਗਈ, ਤੁਸੀਂ ਭੱਜਦੇ ਪਏ ਹੋ। ਪਰ ਮੈਂ ਸੁਣਿਆ ਸੀ ਵੀ ਗੁਰੂ ਕੇ ਸਿੱਖ ਜਿਹੜੇ ਨੇ ਕਦੀ ਇਹ ਕੰਮ ਨਹੀਂ ਕਰਦੇ। ਅੱਜ ਮੈਂ ਕਹਿੰਦਾ ਅੱਖੀਂ ਵੇਖ ਲਿਆ ਕਿ ਮੈਂ ਹੁਣ ਕਹਿੰਦਾ ਜੇ ਮੇਰਾ ਉਤਰਦਾ ਹੁੰਦਾ, ਮੈਂ ਜੇ ਕੋਈ ਉਤਰਿਆ ਜਾਂਦਾ ਮੇਰੇ ਕੋਲੋਂ, ਮੈਂ ਤੁਹਾਡਾ ਇਹਨਾਂ ਸਤਿਕਾਰ ਕਰਦਾ। ਕਹਿੰਦਾ ਜਿਹਦਾ ਹਿਸਾਬ ਹੀ ਨਹੀਂ ਕੋਈ। ਕਹਿੰਦਾ ਬਾਬਾ ਜੀ ਮੈਂ ਸੁਣਿਆ ਸੀ, ਅੱਜ ਮੈਂ ਪ੍ਰਤੱਖ ਦੇਖ ਲਿਆ। ਮੋਬਾਈਲ ਲੱਗਦੇ ਦੇਤਾ ਜੀ। ਮੈਂ ਲਓ ਮਹਾਰਾਜ ਤੀਹ ਹਜ਼ਾਰ ਦਾ ਮੋਬਾਈਲ। ਕਹਿੰਦਾ, ਮੈਂ ਕਿਹਾ ਨਹੀਂ ਪੰਜ ਹਜ਼ਾਰ ਦਾ ਹੋਏਗਾ ਪੁੱਤਰ। ਕਹਿੰਦਾ ਨਹੀਂ ਤੀਹ ਹਜ਼ਾਰ ਦਾ ਬਾਬਾ ਜੀ ਮੋਬਾਈਲ ਹੈ। ਤੇ ਗੱਡੀ ਉਹ ਸਪੀਡ ਮਾਰ ਗਈ, ਮੈਂ ਗੱਡੀ ਨਾਲ ਭੱਜਣ ਲੱਗ ਪਿਆ। ਕਹਿੰਦਾ ਬਾਬਾ ਜੀ ਤੁਸੀਂ ਗੱਡੀ ਨਾਲ ਭੱਜਦੇ ਪਏ ਹੋ। ਤੇ ਮੈਂ ਕਿਹਾ ਪੁੱਤਰ ਮੇਰੀ ਉਮਰ ਵੀ ਸੱਤਰ ਪਝੱਤਰ ਸਾਲ ਦੀ ਹੈ, ਬਾਕੀ ਕੋਈ ਗੱਲ ਨਹੀਂ। ਮੈਂ ਕਿਹਾ ਪੁੱਤਰ ਤੂੰ ਆਪਣੀ ਚੀਜ਼ ਲੈ, ਸ਼ੁਕਰ ਹੈ।
ਪਰ ਤੁਸੀਂ ਬਹੁਤ ਵਧੀਆ ਤਜਰਬਾ ਸੁਣਾਇਆ, ਮੇਰੇ ਖਿਆਲ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਸੇਧ ਵੀ ਮਿਲੂਗੀ ਤੇ ਸ਼ਾਇਦ ਉਹਨਾਂ ਦਾ ਹੌਸਲਾ ਵੀ ਬਹੁਤ ਵਧੂਗਾ, ਇਮਾਨਦਾਰੀ ਨੂੰ ਲੈ ਕੇ ਉਹਨਾਂ ਦਾ ਨਜ਼ਰੀਆ ਜ਼ਰੂਰ ਵਧੂਗਾ। ਸਰਦਾਰ ਸਾਹਿਬ ਕੀ ਕਹਿਣੇ ਆ? ਮਿਲਦੇ ਰਹਿੰਦੇ ਹੋ, ਗੱਲਾਂ ਕਰਦੇ ਰਹਿੰਦੇ ਹੋ?
ਬਿਲਕੁਲ ਜੀ, ਸਾਡਾ ਅਸੀਂ ਸਾਡੇ ਇਕੱਠੇ ਕੰਮ ਸ਼ੁਰੂ ਸ਼ੁਰੂ ਤੋਂ ਕੀਤਾ ਸੀ, ਸਟਾਰਟਿੰਗ
ਇੱਕ ਹੀ ਜਗ੍ਹਾ ਰਹੇ ਇਕੱਠੇ, ਇੱਕ ਇੱਕੋ ਕਲੋਨੀ 'ਚ ਰਹਿੰਦੇ ਆ।
ਅੱਛਾ, ਇੱਕੋ ਕਲੋਨੀ 'ਚ ਰਹਿੰਦੇ ਹੋ।
ਇੱਕੋ ਕਲੋਨੀ ਰਹਿਣਾ ਜਿੱਦਾਂ ਮੈਂ ਮਨਿਆਰੀ, ਮੈਂ ਵੀ ਬਹੁਤ ਦੇਰ ਮਨਿਆਰੀ ਵੇਚੀ ਹੈ।
ਇੱਕ ਹਾਂਜੀ ਨਾਲ ਰਹਿੰਦੇ
ਅੱਛਾ ਜੀ।
ਮੈਂ ਦੋ ਹਜ਼ਾਰ ਦੋ ਦੇ ਦੋ ਹਜ਼ਾਰ ਦੇ ਵਿੱਚ ਮੈਂ ਬਾਹਰ ਚਲਾ ਗਿਆ ਸੀ।
ਅੱਛਾ ਜੀ।
ਉਹ ਤੋਂ ਪਹਿਲਾਂ ਇੱਥੇ ਮਨਿਆਰੀ ਇਕੱਠੇ ਕੰਮ ਕਰਦੇ ਰਿਹਾ ਸੀ।
ਅੱਛਾ, ਤੁਸੀਂ ਅਬਰੋਡ ਕਿੱਥੇ ਗਏ ਜੀ ਫਿਰ?
ਮੈਂ ਯੂਕੇ 'ਚ ਗਿਆ, ਮਾਨਚੈਸਟਰ ਇੰਗਲੈਂਡ 'ਚ,
ਅੱਛਾ, ਤੁਸੀਂ ਮੈਨਚੈਸਟਰ ਚਲੇ ਗਏ ਸੀ।
ਮਾਨਚੈਸਟਰ ਇੰਗਲੈਂਡ 'ਚ।
ਠੀਕ ਹੈ।
ਉੱਥੇ ਤਕਰੀਬਨ ਵੀਹ ਸਾਲ ਬਾਈ ਸਾਲ ਉੱਥੇ ਕੱਟੇ ਨੇ
ਹੂੰ
ਬਹੁਤ।
ਤੇ ਬਾਈ ਸਾਲਾਂ ਪਿੱਛੋਂ ਫਿਰ ਇੱਥੇ ਮਤਲਬ ਹੁਣ ਆਈਦਾ, ਹੁਣ ਵੀ ਜਾਈਦਾ, ਹਾਜ਼ਰੀ ਲਵਾ ਕੇ ਫਿਰ ਵਾਪਸ ਆ ਜਾਈਦਾ, ਪੰਦਰਾਂ ਵੀਹ ਦਿਨ ਲਾ ਕੇ ਫਿਰ ਵਾਪਸ ਆ ਜਾਈਦਾ।
ਹੂੰ ਹੂੰ
ਬੱਚੇ ਉੱਥੇ ਸੈੱਟ ਨੇ, ਬੱਚੇ ਹੁਣ ਕੰਮ ਕਰਨ ਨਹੀਂ ਦਿੰਦੇ।
ਹੂੰ ਹੂੰ
ਇਹ ਵੀ ਹੁਣ ਇੱਥੇ ਬੱਚਿਆਂ ਦਾ ਕੰਮ ਹੈ, ਮੇਰਾ ਨਹੀਂ। ਇੱਥੇ ਦਾ ਬੱਚਾ ਬਿਮਾਰ ਹੈ ਤਾਂ ਉਹ ਫਿਰ ਕਹਿੰਦਾ ਡੈਡੀ ਅੱਜ ਤੁਸੀਂ ਜਾ ਕੇ ਬੈਠੋ।
ਅੱਛਾ ਜੀ। ਬਿਲਕੁਲ।
ਤਾਂ ਮੈਂ ਚਲੋ ਠੀਕ ਹੈ, ਮੈਂ ਬੇਟਾ ਬੈਠ ਜਾਣਾ, ਮੈਂ ਘਰ ਵੀ ਬੈਠੇ ਹਾਂ ਵਿਹਲਾ, ਤਾਂ ਕੋਈ ਚੱਕਰ ਨਹੀਂ।
ਜੀ ਜੀ ਜੀ।
ਤੇ ਤੁਹਾਡਾ
ਅਸੀਂ ਅਸੀਂ ਤਾਂ ਇਹੀ ਦੇਖ ਕੇ ਆਏ ਸੀ, ਮੈਂ ਕਿਹਾ ਵੀ ਬਜ਼ੁਰਗ ਬੰਦੇ ਬੈਠੇ ਆ, ਗਰਮੀ ਵੀ ਆ ਔਰ ਚਲੋ ਨਵਰਾਤੇ ਚੱਲ ਰਹੇ ਆ, ਪਰ ਤੁਹਾਡਾ ਤੁਹਾਨੂੰ ਇੱਦਾਂ ਬੈਠਿਆਂ ਵੇਖ ਕੇ ਸਾਤੋਂ ਵੀ ਰਿਹਾ ਨਹੀਂ ਗਿਆ।
Thank you, ਤੁਹਾਡਾ ਬਹੁਤ ਧੰਨਵਾਦ ਜਿਹੜਾ ਤੁਸੀਂ ਪੁੱਛ ਰਹੇ ਹੋ।
ਬਹੁਤ ਧੰਨਵਾਦ ਹੈ ਜੀ ਆਪ ਜੀ ਦਾ।
ਤੇ ਜਿਹੜਾ ਤੁਸੀਂ ਇਹ ਕਿ ਸਾਡਾ ਵੀ
ਔਰ ਹੁਣ ਇਸ ਤਰ੍ਹਾਂ ਕਰੋ, ਇੱਕ ਗਲਾਸ ਠੰਡਾ ਲਿਆਈਏ ਤੁਹਾਡੇ ਵਾਸਤੇ।
ਨਹੀਂ ਨਹੀਂ, ਕੋਈ ਗੱਲ ਨਹੀਂ।
ਸਾਡਾ ਵੀ ਹੌਸਲਾ ਵਧਾਇਆ ਦਾ ਤੁਸੀਂ ਵਧਾਇਆ ਤਾਂ ਤੁਹਾਡਾ ਵੀ ਪਰਮਾਤਮਾ ਹੋਰ ਵਧਾਏ, ਜਿਹੜਾ ਸਾਡਾ ਰਿਕਾਰਡਿੰਗ ਕਰਕੇ ਸੁਣਾ ਰਹੇ ਸਾਰਿਆਂ ਨੂੰ।
ਹੈ ਲਿਆਉਣਾ ਜੀ ਮੈਂ ਇੱਕ ਮਿੰਟ। ਤੁਸੀਂ
ਸਰਦਾਰ ਸਾਹਿਬ, ਆਪਣੀ ਜ਼ਿੰਦਗੀ ਦੇ ਤਜਰਬੇ ਦੱਸੋ ਵੀ ਇੱਥੇ ਤੇ ਉੱਥੇ ਦੀ ਜ਼ਿੰਦਗੀ ਦਾ ਕਿੰਨਾ ਕੁ ਫਰਕ ਲੱਗਦਾ ਤੁਹਾਨੂੰ?
ਇੱਥੇ ਉੱਥੇ ਦੀ ਜ਼ਿੰਦਗੀ ਦਾ ਬੜਾ ਫਰਕ ਹੈ ਜੀ।
ਹੂੰ
ਇੱਥੇ ਚਲੋ ਆਪਾਂ ਕੰਮ ਕਰਦੇ ਹਾਂ, ਬੈਠ ਜਾਂਦੇ ਹਾਂ, ਉੱਥੇ ਜਿਹੜਾ ਕੰਮ ਕਰਨਾ ਨਾ, ਜੇ ਤਾਂ ਹੁਣ ਆਪਾਂ ਇੱਕ ਦੂਜੇ ਨੂੰ ਇੱਥੇ ਬੈਠੀ ਦਾ ਗੱਲਾਂ ਕਰ ਲੈਂਦੇ ਹਾਂ, ਉਹ ਮਾਲਕ ਉੱਥੇ ਗੱਲ ਗੱਲ ਨਹੀਂ ਕਰਨ ਦਿੰਦੇ।
ਹੂੰ ਜੀ, ਹੂੰ
ਮੈਂ ਤਕਰੀਬਨ ਕੰਮ ਕੀਤਾ, ਮੈਂ ਰਾਤ ਉੱਥੇ ਚੌਵੀ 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 ਘੰਟੇ 'ਚੋਂ ਵੀਹ ਘੰਟੇ ਲਗਾਤਾਰ ਇੱਕ ਸ਼ਿਫਟ ਕਰਦਾ ਰਿਹਾ ਦੋ ਵੀਕਾਂ 'ਚ, ਜੇ ਤਾਂ ਮੈਂ ਨਵਾਂ ਨਵਾਂ ਗਿਆ ਸੀ ਦੋ ਹਜ਼ਾਰ 'ਚ।
ਹੂੰ ਹੂੰ ਹੂੰ
ਅਤੇ ਹੁਣ ਜਿਹੜੇ ਪੁਰਾਣੇ ਵਰਕਰ ਸਨ, ਨਵੇਂ ਵਰਕਰ ਨੂੰ ਉਤਰਾ ਡਰਾਉਂਦੇ ਨੇ ਬੜਾ।
ਜੀ, ਅੱਛਾ, ਕੀ ਕਹਿੰਦੇ ਨੇ?
ਉਹ ਕਹਿੰਦੇ ਨੇ ਭਾਜੀ ਤੁਸੀਂ ਕੰਮ ਕਰੋ, ਵਿਹਲੇ ਨਾ ਬੈਠੋ, ਕੈਮਰੇ ਲੱਗੇ ਉੱਥੇ, ਕੈਮਰੇ ਲੱਗੇ ਹੁੰਦੇ ਨੇ ਤੇ ਕੈਮਰੇ ਲੱਗੇ ਨੇ ਤਾਂ ਮਾਲਕ ਤੁਹਾਨੂੰ ਸਵੇਰੇ ਗੁੱਸੇ ਹੋਏਗਾ ਫਿਰ ਆ ਕੇ।
ਹੂੰ ਹੂੰ
ਮੈਂ ਚਲੋ ਨਵਾਂ ਬੰਦਾ ਡਰ ਕੇ ਕੰਮ ਕਰਦਾ, ਉਹ ਦੂਸਰੇ ਵਾਰ ਜਦ ਦੇਖਿਆ ਤਾਂ ਉਹ ਆਪ ਉਹਨਾਂ ਨੇ ਵਿਹਲਾ ਬੈਠ ਜਾਣਾ ਤਾਂ ਅਸੀਂ ਕੰਮ ਕਰਨਾ।
ਹੂੰ ਹੂੰ ਹੂੰ
ਮੈਂ ਯਾਰ ਬੜਾ ਮਾੜਾ ਕੰਮ ਹੈ ਵੀ ਇਹ ਤਾਂ ਸਾਨੂੰ ਤਾਂ ਡਰਾ ਕੇ ਰੱਖਣਾ। ਮੈਂ ਨਵਾਂ ਨਵਾਂ ਸੀ ਅਜੇ ਪਹਿਲਾਂ, ਮੈਂ ਕਿਹਾ ਚਲੋ ਪਹਿਲਾ ਦਿਨ ਕੋਈ ਚੱਕਰ ਨਹੀਂ, ਦੂਜਾ ਦਿਨ ਤੀਜੇ ਦਿਨ ਪੇਤੀ ਹੋਇਆ ਮਾੜਾ ਜਿਹਾ।
ਹੂੰ
ਫਿਰ ਮਾਲਕ ਨੂੰ ਮੈਂ ਕਿਹਾ, ਮੈਂ ਭਾਜੀ ਇੱਕ ਬੇਨਤੀ ਹੈ ਮੇਰੀ। ਕਹਿੰਦੇ ਦੱਸੋ। ਮੈਂ ਮੈਨੂੰ ਤੁਸੀਂ ਮਾਲ ਵੱਖਰਾ ਕਰਨ ਦੇ ਦਿਓ, ਮੈਂ ਉਹ ਕਰ ਲਾਂਗਾ ਆਪਣਾ, ਪਰ ਇਹਨਾਂ ਨਾਲ ਮੈਨੂੰ ਮਾਲ ਨਾ ਦਿਓ। ਕਹਿੰਦਾ ਬੇਟਾ ਕੀ ਗੱਲ? ਮੈਂ ਇਹ ਗੱਲ ਇਹ ਆ ਵੀ ਆ ਆਪ ਤਾਂ ਇਹ ਬੈਠ ਜਾਂਦੇ ਨੇ ਨਾ, ਆਪਣਾ ਸਾਰਿਆਂ ਦਾ ਬਦਨਾਮ ਹੋਣਾ ਤੇ ਮਾਲ ਕਰੇ ਇੱਕ ਜਣਾ ਤੇ ਭਰਨ ਗੱਲਾਂ।
ਹੂੰ ਹੂੰ
ਉਹਨੇ ਫਿਰ ਕਹਿੰਦਾ ਉਹਨਾਂ ਨੂੰ ਤਾਂ ਨਹੀਂ ਦੱਸਿਆ? ਮੈਂ ਕਿਹਾ ਨਹੀਂ ਜੀ, ਉਹਨਾਂ ਨੂੰ ਨਹੀਂ ਦੱਸਿਆ।
ਹੂੰ
ਇਹ ਟਾਈਮ ਉਹ ਜਿਹੜਾ ਮਾਲਕ ਹੈ ਨਾ, ਇਹ ਟਾਈਮ ਖੰਨੇ ਇੱਥੇ ਪਟੇ ਪੰਜਾਬ ਦੇ ਵਿੱਚ ਹੀ ਹੈ, ਉਹ ਵੀ ਬੜੀ ਸੇਵਾ ਸੇਵਾ ਚੱਲ ਗਿਆ।
ਹੂੰ ਹੂੰ
ਕਿਸੇ ਟਾਈਮ ਇੰਨਾ ਸੀ ਉਹ ਇਹ ਟਾਈਮ ਘੱਟੋ ਘੱਟ ਦੋ ਲੱਖ ਬੱਚਿਆਂ ਨੂੰ ਇੱਥੇ ਉਹਨੇ ਪੜ੍ਹਾਈ ਦਾ।
ਜੀ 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 ਬਾਪੂ ਜੀ, ਦੁਕਾਨਦਾਰੀ ਵੇਖੋ ਤੁਸੀਂ
ਲਵਲੀ ਇੱਧਰ ਦੇਖ ਸਰ,
ਦੇਖ ਪੁੱਤਰ, ਇੱਧਰ ਇੱਧਰ।
ਜੀ।
ਆਈਟਮ ਉਹ ਉਹ ਸਿੰਘ ਜਿਹਦੇ ਕੋਲ ਮੈਂ ਕੰਮ ਕਰਦਾ ਸੀ, ਦੋ ਲੱਖ ਬੱਚਿਆਂ ਨੂੰ ਪੜ੍ਹਾਈ ਦਾ ਸਾਰਾ ਕੁਝ ਖਰਚਾ ਉਹਨੇ ਇਕੱਲੇ ਨੇ ਚੱਕੇ ਚੱਕੇ ਆ ਸਿੰਘ ਨੇ।
ਹੂੰ ਹੂੰ
ਖੰਨੇ ਉਹਦਾ ਕਾਲਜ ਹੈ, ਸੱਤ ਅੱਠ ਉਹਨੇ ਵਿਦਿਆਲੇ ਚਲਾਏ ਨੇ ਇੱਥੇ ਪੰਜਾਬ ਦੇ ਵਿੱਚ, ਜਿਹਨਾਂ ਕੋਲ ਮੈਂ ਕੰਮ ਕਰਦਾ ਰਿਹਾ, ਮੈਂ ਉਹਨਾਂ ਦੀ ਗੱਲ ਕਰ ਰਿਹਾ।
ਅੱਛਾ ਜੀ, ਹੂੰ ਠੀਕ ਹੈ।
ਉਹਨੇ ਫਿਰ ਚੁੱਪ ਕਰਕੇ ਫਿਰ ਮੈਨੂੰ ਦੂਸਰੇ ਦਿਨ ਮੈਂ ਕਿਹਾ ਕਿੰਨਾ ਮਾਲ ਮੈਨੂੰ ਵੈਸੇ ਮੈਂ ਵੀਹ ਪੇਟੀਆਂ ਦੇ ਜਾਓ, ਕੋਈ ਗੱਲ ਨਹੀਂ, ਪਰ ਇਹਨਾਂ ਨੂੰ ਵੱਖਰਾ ਮਾਲ ਦਿਓ। ਉਹ ਵੀਹ ਪੇਟੀਆਂ ਦੇਖ ਲਓ, ਨਹੀਂ ਤਾਂ ਉੱਥੇ ਗੋਰੇ ਜਿਹੜੇ ਨੇ ਨਾ ਦੂਸਰੇ ਬੰਦੇ, ਉਹ ਮਾਲ ਜਿਹੜਾ ਕਰ ਲਵੇ ਠੀਕ ਤਾਂ ਉਹਨੂੰ ਵਿਹਲੇ ਨੂੰ ਤਨਖਾਹ ਨਹੀਂ ਦਿੰਦੇ। ਬਸ ਮੈਂ ਤਕਰੀਬਨ ਡੇਢ ਘੰਟਾ ਉਹ ਵੀਹ ਪੇਟੀਆਂ ਪਹਿਲਾਂ ਆਪਣੇ ਟਾਈਮ ਤੋਂ ਕਰਕੇ ਲੰਮਾ ਪੈ ਗਿਆ।
ਹੂੰ
ਤੇ ਜਿਹੜੇ ਕੈਮਰੇ 'ਚ ਰਿਕਾਰਡਿੰਗ ਸੀ ਲਾ ਗਏ ਉਦਣ ਮੈਂ ਬੈਠਾ ਬੈਠ ਗਿਆ।
ਜੀ,
ਉਹਨੇ ਦੂਸਰੇ ਜਣੇ ਨੇ ਕਿਸੇ ਨੇ ਅੱਠ ਕੀਤੀਆਂ, ਕਿਸੇ ਨੇ ਦਸ ਕੀਤੀਆਂ, ਕਿਸੇ ਨੇ ਬਾਰਾਂ ਕੀਤੀਆਂ, ਮੈਂ ਵੀਹ ਕਰਕੇ ਡੇਢ ਘੰਟਾ ਮੈਂ ਲੰਮਾ ਪੈ ਗਿਆ।
ਹੂੰ ਹੂੰ
ਉਹ ਆਇਆ, ਕਹਿੰਦਾ ਭਾਜੀ ਤੁਸੀਂ ਸਾਰਾ ਮਾਲ ਕਰ ਲਿਆ।
ਹੂੰ।
ਤੇ ਮੈਂ ਕਿਹਾ, ਉਹਨੇ ਕੈਮਰਾ ਚੈੱਕ ਕੀਤਾ, ਕਹਿੰਦਾ ਤੁਸੀਂ ਡੇਢ ਘੰਟਾ ਵਿਹਲੇ ਬੈਠ ਆਪਣਾ ਆਰਾਮ ਵੀ ਕਰ ਲਿਆ।
ਹੂੰ।
ਕਹਿੰਦਾ ਠੀਕ ਹੈ। ਕਹਿੰਦਾ ਮੈਂ ਖੁਸ਼ ਬੜਾ।
ਹੂੰ।
ਦੂਸਰਿਆਂ ਨੂੰ ਪੁੱਛਿਆ, ਕਿਸੇ ਨੇ ਦਸ ਕੀਤੀਆਂ, ਕਿਸੇ ਨੇ ਬਾਰਾਂ ਕੀਤੀਆਂ, ਕਿਸੇ ਨੇ ਅੱਠ ਕੀਤੀਆਂ।
ਹੂੰ।
ਉਹ ਫਿਰ ਕਹਿੰਦਾ ਕਹਿੰਦਾ ਗੱਲ ਸੁਣੋ ਵੀ, ਆਹ ਵੀ ਤੁਹਾਡੇ ਨਾਲ ਦਾ ਨਵਾਂ ਮੁੰਡਾ ਆਇਆ, ਤੁਸੀਂ ਪੁਰਾਣੇ ਵਰਕਰ ਹੋ ਮੇਰੇ ਤੇ ਤੁਸੀਂ ਆਪ ਇਹ ਕੰਮ ਕਰਦੇ ਹੋ। ਆ ਨੌਵੇਂ ਨੇ ਵੀਹ ਪੇਟੀਆਂ ਕਰਕੇ ਦੇਖੋ ਕੰਮ ਦੀਆਂ। ਮੈਂ ਚੌਵੀ ਘੰਟੇ ਤੁਹਾਨੂੰ ਦੱਸਿਆ, ਵੀਹ ਘੰਟੇ ਲੋਕੋ ਤਾਂ ਰਾਤ ਪਰ ਇੱਕ ਟੱਕ ਤੇ, ਇਹ ਨਹੀਂ ਵੀ ਕੋਈ ਆਰਾਮ ਕਰਨਾ, ਇੱਕ ਟੱਕ ਤੇ ਵੀਹ ਘੰਟੇ ਕੰਮ ਕਰਦਾ ਰਿਹਾ।
ਜੀ।
ਤਾਂ ਬਸ ਪਰਮਾਤਮਾ ਕਿਰਪਾ ਕੀਤੀਆਂ, ਉਹਨੇ ਜਿਹੜਾ ਡੇਢ ਘੰਟਾ ਮੈਂ ਆਰਾਮ ਵੀ ਕੀਤਾ ਨਾ, ਉਹਦੇ ਵੀ ਪੈਸੇ ਨਾਲ ਦਿੱਤੇ ਤੇ ਨਾਲੇ ਫਿਰ ਮਤਲਬ ਵੀ ਇਨਾਮ ਤੋਂ ਵਜੋਂ ਵੀ ਮੈਨੂੰ ਦਿੱਤਾ ਉਹਨਾਂ ਨੇ।
ਹੂੰ। ਜੀ ਜੀ।
ਤੇ ਇਸ ਟਾਈਮ ਉਹ ਬੰਦਾ ਇੱਥੇ ਪੰਜਾਬ ਵਿੱਚ ਹੈ, ਪੈਸੇ ਦਾ ਉਹਦੇ ਕੋਲ ਪਤਾ ਨਹੀਂ ਕਿੰਨਾ ਕੁ ਪੈਸਾ ਹੈ, ਘੱਟੋ ਘੱਟ ਦੋ ਲੱਖ ਬੱਚਿਆਂ ਨੂੰ ਸਕੂਲ ਦੀ ਵਿੱਦਿਆ, ਪੜ੍ਹਾਈ, ਸਾਰਾ ਫੀਸ ਤੋਂ ਲੈ ਕੇ ਹਰ ਚੀਜ਼ ਤੱਕ।
ਹੂੰ।
ਜਸਵਿੰਦਰ ਸਿੰਘ ਕੋਹਲੀ ਸਾਹਿਬ ਉਹਨਾਂ ਦਾ ਨਾਂ ਹੈ, ਖੰਨੇ ਉਹਨਾਂ ਦਾ ਅਦਾਰਾ ਕੱਲ ਚੱਲ ਰਿਹਾ ਬਹੁਤ ਤਕੜਾ।
ਜੀ। ਹੂੰ ਹੂੰ।
ਉਹ ਹੁਣ ਵੀ ਕਹਿੰਦੇ ਵੀ ਜੋ ਕੋਈ ਬੱਚਾ ਫੀਸ ਨਹੀਂ ਭਰ ਸਕਦਾ ਹੋਵੇ, ਗਰੀਬ ਘਰ ਦਾ, ਪਰ ਹੋਵੇ ਗੁਰਬਾਣੀ ਪੜ੍ਹਨ ਵਾਲਾ ਸਿੱਖ, ਕੋਈ ਵੀ ਹੋਵੇ, ਚਾਹੇ ਕੁੜੀ ਚਾਹੇ ਕੁੜੀ ਹੋਵੇ ਚਾਹੇ ਮੁੰਡਾ ਹੋਵੇ, ਸਾਰੀਆਂ ਫੀਸਾਂ, ਹਰ ਚੀਜ਼ ਦਾ ਖਰਚਾ ਸਾਰਾ ਉਹ ਚੱਕਦੇ ਨੇ।
ਜੀ। ਹੂੰ। ਬਾਪੂ ਜੀ, ਮਾਫ ਕਰਨਾ ਜੀ। ਹੂੰ। ਜੀ ਬਾਪੂ ਜੀ, ਕੀ ਕਹੋਗੇ, ਕਦੇ ਹੋਇਆ ਐਸਾ ਤਜਰਬਾ ਵੀ ਕਿਸੇ ਨੇ ਭੋਲੇਪਨ ਦਾ ਫਾਇਦਾ ਚੱਕਿਆ ਹੋਵੇ?
ਦੇਖੋ ਜੀ, ਭੋਲੇਪਨ ਦਾ ਪਤਾ ਇਹ ਹੈਗਾ ਵੀ ਜਿਹੜਾ ਭੋਲਾ ਬੰਦਾ ਹੈ ਉਹਨੂੰ ਗੁਰੂ ਮਹਾਰਾਜ ਬਖਸ਼ਿਸ਼ ਮਿਲਦੀ ਹੈ। ਭੋਲੇ ਨੂੰ ਜ਼ਿਆਦਾ ਬਹੁਤਾ ਭੋਲਾ ਬੰਦਾ ਨਾ ਜਿਹੜਾ, ਕਈ ਬੰਦੇ ਜਿਹੜੇ ਨੇ, ਕਈ ਮੁੰਡੇ, ਕਈ ਹੋਰ ਉਹਨੂੰ ਮਜ਼ਾਕ ਹੀ ਕਰਨਗੇ ਜ਼ਿਆਦਾ ਮਜ਼ਾਕਬਾਜ਼ੀ।
ਜੀ। ਹੂੰ।
ਪਰ ਗੁਰੂ ਮਹਾਰਾਜ ਵੱਲੋਂ ਨਾ ਉਹਨਾਂ ਉੱਤੇ ਬੜੀ ਬਖਸ਼ਿਸ਼ ਹੁੰਦੀ ਹੈ। ਤੇ ਜਿਹੜਾ ਭੋਲਾ ਭੋਲਾ ਜਿਹੜਾ ਉਹ ਪੁਰਾਣੇ ਪਤਾ ਕੀ ਕਹਿੰਦੇ ਨੇ ਬਜ਼ੁਰਗ, ਕਹਿੰਦੇ ਨੇ ਆਪਣਾ ਭੋਲਿਆਂ ਦੇ ਔਲਿਆਂ ਦੇ ਔਲਾਂ ਤੇ ਭੋਲਿਆਂ ਦੇ ਸੋਲਾਂ, ਭੋਲਿਆਂ ਦੇ ਸੋਲਾਂ ਹੀ ਹੁੰਦੇ ਨੇ ਚੌਵੀ ਘੰਟੇ। ਕਿਸੇ ਚੀਜ਼ ਦੀ ਉਹਨਾਂ ਨੂੰ ਪਰਵਾਹ ਹੁੰਦੀ ਭੋਲਿਆਂ ਨੂੰ। ਔਰ ਭੋਲਿਆਂ ਦਾ ਐਂਡ ਵੀ ਜਿਹੜਾ ਉਹਦਾ ਉਹਨਾਂ ਦਾ ਬਹੁਤ ਵਧੀਆ। ਠੀਕ ਹੈ ਜੀ। ਬਹੁਤੀ ਚਤਰਾਈ ਜਿਹੜੀ ਹੈ ਨਾ ਉਹ ਮਾੜੀ ਹੈ। ਗੁਰੂ ਮਾਰੀ ਬਾਣੀ ਕਹਿੰਦੀ ਹੈ ਬਹੁਤੀ ਸਿਆਣਪ, ਜਪਜੀ ਸਾਹਿਬ ਚ ਫਰਮਾ ਰਹੇ ਨੇ, ਬਹੁਤੀ ਸਿਆਣਪ ਜਮ ਕਾ ਭਉ ਵਿਆਪੇ। ਠੀਕ ਹੈ ਜੀ। ਬਾਕੀ ਇਹ ਚੀਜ਼ ਹੈਗੀ ਹੈ ਵੀ ਜ਼ਿਆਦਾ ਸਿਆਣਪ ਜਿਹੜੀ ਮਾੜੀ ਹੁੰਦੀ ਹੈ। ਠੀਕ ਹੈ ਜੀ। ਸਵਾ ਲੱਖ ਸੇ ਇੱਕ ਲੜਾਊਂ ਤਬ ਇੱਕ ਗੋਬਿੰਦ ਸਿੰਘ ਨਾਮ ਰਖਾਊਂ, ਚਿੜੀਆਂ ਸੇ ਬਾਜ ਲੜਾਊਂ। ਚਿੜੀਆਂ ਦੇ ਉੱਤੇ ਐਸੀ ਵੀਰਤਾ ਭਰਤੀ ਚਿੜੀਆਂ 'ਚ, ਜਿਹੜੀ ਬਾਜਾਂ ਨੂੰ ਪਕੜੇ, ਚਿੜੀਆਂ ਨੇ ਫੜ ਕੇ ਉਡਾਤਾ, ਫੜ ਕੇ ਬਾਜ ਨੂੰ ਚਿੜੀਆਂ ਨੇ ਬਾਜ। ਫਿਰ ਗੁਰੂ ਗੋਬਿੰਦ ਸਿੰਘ ਬਾਜਾਂ ਵਾਲੇ ਨੇ ਜੀ ਇੰਨੀਆਂ ਕੁਰਬਾਨੀਆਂ ਕੀਤੀਆਂ, ਯਾ ਅਕਾਲ, ਇੰਨੀਆਂ ਕੁਰਬਾਨੀਆਂ ਕੀਤੀਆਂ ਨੇ ਮਹਾਰਾਜ। ਉਸ ਤੋਂ ਬਾਅਦ ਜਾ ਕੇ ਫਿਰ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਇੰਨੀਆਂ ਕੁਰਬਾਨੀਆਂ ਦੇ ਕੇ ਬੱਚੇ ਆਪਣੇ ਸ਼ਹੀਦ ਕਰਾਏ, ਪਰਿਵਾਰ ਸ਼ਹੀਦ ਕਰਾਇਆ।
ਬਾਪੂ ਜੀ ਬਿਲਕੁਲ। ਅੱਛਾ, ਮੈਂ ਇਹੀ ਜਾਣ ਜਾਣਨਾ ਚਾਹੁੰਦਾ ਅਖੀਰ ਦੇ ਵਿੱਚ ਕਿ ਇਹੀ ਹੌਸਲਾ ਜਿਹੜਾ ਤੁਹਾਨੂੰ ਲਈ ਫਿਰਦਾ ਹੈ?
ਮਹਾਰਾਜ ਅਸੀਂ ਜੀਨੇ ਇਸ ਵਾਸਤੇ ਆ ਜੀ। ਮੈਂ ਹੁਣ ਆਪਣੀ ਗੱਲ ਦੱਸਾਂ ਤੁਹਾਨੂੰ ਇੱਕ, ਮੇਰੀ ਸੱਤਰ ਪਝੱਤਰ ਸਾਲ ਦੀ ਉਮਰ ਹੈ।
ਜੀ।
ਮੈਨੂੰ ਜੀਣ ਦਾ ਕੋਈ ਸ਼ੌਂਕ ਨਹੀਂ ਹੈਗਾ। ਇਸ ਉਮਰ 'ਚ ਆ ਕੇ ਮੈਨੂੰ ਜੀਣ ਦਾ ਸ਼ੌਂਕ ਨਹੀਂ ਹੈਗਾ। ਮੈਂ ਆਪਣੀ ਗੱਲ ਦੱਸ ਰਿਹਾ ਤੁਹਾਨੂੰ, ਜੀਣ ਦਾ ਮੈਨੂੰ ਸ਼ੌਂਕ ਨਹੀਂ ਤੇ ਮਰਨ ਦਾ ਮੈਨੂੰ ਡਰ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਾਪੂ ਜੀ, ਤੁਹਾਡੇ ਨਾਲ ਵੀ ਜ਼ਰੂਰ ਗੱਲ ਕਰਨੀ ਚਾਹਾਂਗੇ, ਤੁਹਾਡੀ ਜ਼ਿੰਦਗੀ ਦੇ ਵੀ ਤਜਰਬੇ ਜ਼ਰੂਰ ਜਾਣਨੇ ਚਾਹਾਂਗੇ।
ਅੱਛਾ, ਮੈਂ ਠੰਡਾ ਲਿਆਵਾਂ ਜੀ?
ਨਹੀਂ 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 ਕਿਰਪਾ ਜੀ, ਨਹੀਂ ਨਹੀਂ ਕਿਰਪਾ ਜੀ, ਕਿਰਪਾ ਕਿਰਪਾ ਜੀ, ਕਿਰਪਾ ਕਿਰਪਾ।
ਇੱਕ ਮਿੰਟ, ਮੈਂ ਲਿਆ ਰਿਹਾ ਦੋ ਗਲਾਸ। ਪੀ ਲਓ, ਪੀ ਲਓ। ਉਹ ਯਾਰ ਸਾਹਮਣੇ ਹੈ, ਪੀ ਲਓ।
ਨਹੀਂ ਨਹੀਂ, ਕੋਈ ਚੱਕਰ ਨਹੀਂ ਬਾਪੂ ਜੀ। ਬਾਪੂ ਜੀ, ਤੁਸੀਂ ਅਹ, ਕਿੰਨੇ ਸਾਲ ਲਾ ਕੇ ਆਏ ਹੋ ਬਾਹਰ ਵਿਦੇਸ਼?
ਮੈਂ ਵੀਹ ਸਾਲ ਲੱਗਾ,
ਵੀਹ ਸਾਲ। ਵੀਹ ਸਾਲ ਬਾਅਦ ਜਦੋਂ ਹਾਂ ਬਾਈ ਸਾਲ, ਬਾਈ ਸਾਲ ਬਾਅਦ ਜਦੋਂ ਇੱਥੇ ਆਨੇ ਹੋ ਤੇ ਕਿਸ ਤਰ੍ਹਾਂ ਦਾ ਮਾਹੌਲ ਬਦਲਿਆ ਵੇਖਿਆ, ਜਾਂ ਕੰਮਕਾਰ ਦੇ ਵਿੱਚ ਲੋਕਾਂ ਦੀ ਚਾਹਨਾ ਕਿੱਦਾਂ ਦੀ ਸੀ, ਤੇ ਹੁਣ ਜਿਵੇਂ ਤੁਸੀਂ ਅੱਜ ਵੀ ਕੰਮ ਕਰ ਰਹੇ ਹੋ, ਅਸੀਂ ਤੁਹਾਨੂੰ ਵੇਖਿਆ, ਤੁਸੀਂ ਕਿਹਾ ਵੀ ਮੈਂ ਰੋਜ਼ਾਨਾ ਨਹੀਂ ਕਰਦਾ, ਅੱਜ ਮੈਂ ਆ ਗਿਆ, ਪਰ ਕੀ ਫਰਕ ਨਜ਼ਰ ਆਉਂਦਾ?
ਬਾਈ ਸਾਲ। ਮੈਂ ਆਏ ਸਾਲ ਆਏ ਸਾਲ ਬੜਾ ਫਰਕ ਹੈ ਜੀ ਅੱਗੇ ਦਾ। ਪਹਿਲਾਂ ਜਿਹੜਾ ਉਹ ਦੱਸ ਕੇ ਗਏ ਨੇ ਸਿੰਘ ਸਾਹਿਬ ਜੀ, ਪਹਿਲਾਂ ਬਹੁਤ ਜ਼ਿਆਦਾ ਉਹ ਹੁੰਦਾ ਸੀ, ਪਰ ਹੁਣ ਜਿਹੜਾ ਮਾਹੌਲ ਹੈ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਪੈ ਚੁੱਕਿਆ ਹੈ, ਥੋੜ੍ਹਾ ਬਹੁਤਾ ਨਹੀਂ।
ਜੀ, ਹੂੰ
ਅਤੇ ਪਹਿਲਾਂ ਤਾਂ ਇੰਨਾ ਸਤਿਕਾਰ ਸੀ, ਹੁਣ ਤੁਸੀਂ ਦੇਖਦੇ ਵੀ ਹੁਣ ਇੰਨਾ ਸਤਿਕਾਰ ਵੀ ਇੱਕ ਦੂਜੇ ਮਾੜੀ ਗੱਲ ਕਹੋ ਨਾ ਤੇ ਲੜਨ ਨੂੰ ਪੈ ਜਾਂਦੇ ਨੇ, ਖੁਦ ਕਦੇ ਉਹ ਕਰਦੇ ਨੇ।
ਜੀ
ਪਹਿਲਾਂ ਉਹ ਪਹਿਲਾਂ ਇਹ ਚੀਜ਼ਾਂ ਨਹੀਂ ਸਨ ਹੁੰਦੀਆਂ।
ਹੂੰ
ਪਹਿਲਾਂ ਇਹਨਾਂ ਦੇ ਵਿੱਚ ਬੜਾ ਪਿਆਰ ਹੁੰਦਾ ਸੀ ਇੱਕ ਦੂਜੇ ਨਾਲ। ਦੁਕਾਨਾਂ ਵੀ ਅਸੀਂ ਖੁੱਲ੍ਹੀਆਂ ਛੱਡ ਕੇ ਇਸ ਤਰ੍ਹਾਂ ਚਲੇ ਜਾਂਦੇ ਹੁੰਦੇ ਸੀ, ਕੋਈ ਪਰਵਾਹ ਨਹੀਂ ਸੀ ਹੁੰਦੀ, ਹੁਣ ਕੋਈ ਡਰ ਨਹੀਂ ਸੀ ਹੁੰਦਾ।
ਕੋਈ ਡਰ ਨਹੀਂ ਸੀ ਹੁੰਦਾ। ਹੂੰ
ਤਾਂ ਹੁਣ ਤੁਸੀਂ ਛੱਡ ਕੇ ਜਾਓ ਤਾਂ ਮੈਨੂੰ ਉਮੀਦ ਆ ਵੀ ਆਂਦਾ ਕੋਈ ਛੇਤੀ ਕਿਤੇ ਬਹੁਤ ਸਮਾਨ ਵਿੱਚੋਂ ਗੈਪ ਗੈਪ ਹੋ ਜਾਂਦਾ।
ਹੂੰ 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 ਹੂੰ
ਤੇ ਚਲੋ ਪਰਮਾਤਮਾ ਕਿਰਪਾ ਕਰੇ, ਉਹ ਤਾਂ ਛੱਡੋ, ਆਪਾਂ ਇੱਧਰ ਪਾਸੇ ਕੀ ਜਾਣਾ, ਹਾਂ ਬੜਾ ਕੁਛ ਹੁੰਦਾ ਜੀ।
ਅੱਛਾ, ਇਹ ਵੀ ਹੋ ਜਾਂਦਾ ਜਾਣੀ ਬੜਾ ਕੁਝ ਹੋ ਜਾਂਦਾ।
ਤਾਂ ਇਸ ਕਰਕੇ ਆਪਾਂ ਇਹਨਾਂ ਨੂੰ ਕੀ ਕਰਨਾ, ਆਪਾਂ ਹੋਰ ਜਿਹੜਾ ਤੁਸੀਂ ਸਵਾਲ ਪੁੱਛਣਾ ਦੱਸੋ, ਮੈਂ ਤੁਹਾਨੂੰ ਦੱਸਣਾ।
ਜੀ ਬਿਲਕੁਲ।
ਹਾਂ,
ਅੱਛਾ, ਹਾਂ, ਹੁਣ ਕਿੰਨੇ ਦਿਨ ਤੋਂ ਆ ਰਹੇ ਹੋ ਲਗਾਤਾਰ?
ਮੈਂ ਅੱਜ ਪਹਿਲਾਂ ਨਹੀਂ, ਮੈਂ ਬੇਟਾ ਬੇਟਾ ਬਿਮਾਰ ਹੈ, ਮੈਂ ਇਹ ਦੁਕਾਨ ਉਹ ਬੇਟੇ ਲਾਉਂਦਾ ਹੁੰਦਾ, ਉਹ ਆ ਗਿਆ ਬੇਟਾ ਵੀ, ਉਹ ਆ ਗਿਆ ਜੀ, ਦੁਕਾਨ ਹੈ, ਆ ਗਿਆ ਜੀ।
ਅੱਛਾ, ਜੇ ਪਹਿਲਾ ਦਿਨ ਹੀ ਸੀਗਾ। ਹੂੰ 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 ਜੀ ਜੀ
ਤੇ ਇਹ ਦੁਕਾਨ ਇਸੇ ਦੀ ਹੈ।
ਹੂੰ
ਤੇ ਮੈਂ ਸਿਰਫ ਇਹਨਾਂ ਕਰਕੇ ਬਿਮਾਰ ਹੋਣ ਦੇ ਕਾਰਨ ਤੇ ਮੈਂ ਪੂਰੇ ਫੜਾ ਬਿਮਾਰ ਹੁੰਦੇ ਨੇ ਕਾਰਨ ਫਿਰ ਮੈਨੂੰ ਇੱਥੇ ਆਉਣਾ ਪਿਆ।
ਹੂੰ ਹੂੰ
ਕਹਿੰਦਾ ਡੈਡੀ, ਮੈਂ ਕਿਹਾ ਚਲੋ ਬੇਟਾ ਮੈਂ ਚਲਾ ਜਾਂਦਾ, ਤੁਸੀਂ ਕੋਈ ਗੱਲ ਨਹੀਂ, ਆ ਲੈ ਦੇ ਤਾ।
ਜੀ
ਤੇ ਉਹ ਇਸ ਕਰਕੇ ਫਿਰ ਮੈਂ ਇਹਨਾਂ ਦੇ ਕਰਕੇ ਇੱਥੇ ਆਇਆ, ਇਹਨਾਂ ਦੀ ਸੇਵਾ ਕਰ ਕਰ ਰਿਹਾ ਹੁਣ।
ਬਸ ਕੋਈ ਗੱਲ ਨਹੀਂ। ਜੀ
ਮੈਂ ਤਾਂ ਕੰਮ ਕੰਮ ਕਰਨ ਨਹੀਂ ਦਿੰਦੇ ਬੱਚੇ।
ਜੀ ਜੀ ਹੂੰ
ਪਰਮਾਤਮਾ ਕਿਰਪਾ ਬਥੇਰਾ ਕੁਛ ਕੀਤਾ ਜੀ। ਕਿਸੇ ਟਾਈਮ ਸਾਈਕਲ ਤੋਂ ਤਰਸਦੇ ਸੀ, ਤੇ ਹੁਣ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਇੰਨਾ ਦਿੱਤਾ, ਗੱਡੀਆਂ ਦੇ ਸਭ ਕੁਝ ਦਿੱਤਾ ਪਰਮਾਤਮਾ, ਕਿਸੇ ਚੀਜ਼ ਦੀ ਭੁੱਖ ਨਹੀਂ, ਪੂਰੀ ਤਸੱਲੀ ਹੈ ਜੀ, ਕਿਸੇ ਚੀਜ਼ ਦੀ ਭੁੱਖ ਨਹੀਂ, ਕੋਈ ਲੈਣੀ ਨਹੀਂ ਕੋਈ ਦੇਣੀ।
ਹੂੰ ਹੂੰ ਤਸੱਲੀ ਆ ਜਾਣੀ ਜ਼ਿੰਦਗੀ 'ਚ।
ਜਿੰਨਾ ਵੀ ਕੋਈ ਹੁੰਦਾ। ਹੁਣ ਲੋਕਡਾਊਨ ਦੇ ਵਿੱਚ
ਜੀ
ਜਿੰਨੀ ਕੋਈ, ਮੈਂ ਕਿਸੇ ਕਮੇਟੀ ਦਾ ਮੈਂਬਰ ਸੀ ਬਾਹਰ ਯੂਕੇ ਦੇ ਵਿੱਚ, ਉੱਥੇ ਮੇਰੇ ਸਾਥੀਆਂ ਨੇ ਕਿਹਾ ਵੀ ਸਿੰਘ ਸਾਹਿਬ ਜੀ ਤੁਸੀਂ ਉੱਥੇ ਦੇਖੋ ਜਿਹੜੇ ਗਰੀਬ ਨੇ ਉਹਨਾਂ ਨੂੰ ਆਪਾਂ ਕੋਈ ਸਹਾਇਤਾ ਉਹਨਾਂ ਦੀ ਕਰਨੀ ਕਰੀਏ।
ਹੂੰ ਹੂੰ ਹੂੰ
ਮੈਂ ਆਪਣੇ ਗੁਰੂ ਘਰਾਂ 'ਚ ਬੇਨਤੀਆਂ ਕੀਤੀਆਂ ਤੇ ਕਈਆਂ ਨੇ ਮਜ਼ਾਕ ਉਡਾਇਆ ਵੀ ਸ਼ਾਇਦ ਵੀ ਯਾਰ ਇਹਨੇ ਕਿੱਥੇ ਦਵਾਣੇ ਨੇ।
ਅੱਛਾ। ਹੂੰ।
ਜੇ ਤਾਂ ਫਿਰ ਇੱਕ ਗੁਰੂ ਦੇ ਘਰ, ਇੱਕ ਗੁਰੂ ਘਰ 'ਚ ਮੇਰਾ ਬਵੰਜਾ ਹਜ਼ਾਰ ਮੰਗਵਾਇਆ।
ਅੱਛਾ ਜੀ।
ਫਿਰ ਤੁਸੀਂ ਵੀ ਆ ਜੇ ਆ ਕੇ ਮੇਰੇ ਕੋਲ ਸਾਡਾ ਵੀ ਕਰਾ ਦਿਓ ਜੀ, ਉਹ ਵੀ ਆ ਕੇ ਸਾਡਾ ਵੀ ਕਰਾ ਦਿਓ। ਫਿਰ ਅੱਠ ਗੁਰਦੁਆਰਿਆਂ ਵਿੱਚ ਆਪਣੇ ਨਾਂ 'ਤੇ ਮੈਂ ਕੁਛ ਨਹੀਂ ਸੀ ਮੰਗਾਇਆ, ਸਾਰਾ ਗੁਰਦੁਆਰੇ ਵਾਲੇ ਜਿਹੜੇ ਇੱਥੇ ਮੈਂਬਰ ਨੇ ਕਮੇਟੀ ਦੇ, ਉਹਨਾਂ ਨਾਂ 'ਤੇ ਮੰਗਾਇਆ।
ਹੂੰ। ਜੀ।
ਉਹਨਾਂ ਨੂੰ ਨਾਲ ਮੈਂਬਰਾਂ ਨੂੰ ਲੈ ਕੇ ਉਹਨਾਂ ਨਾਲ ਹੀ ਰਾਸ਼ਨ ਭਰ ਕੇ ਫਿਰ ਸੰਗਤ ਵਿੱਚ ਵੰਡੇ ਵਰਤਾਇਆ।
ਹੂੰ।
ਜੋ ਆਪਣੇ ਕੋਲੋਂ ਹੋਈ ਸੇਵਾ ਵੱਧ ਚੜ੍ਹ ਕੇ, ਉਹ ਵੱਧ ਚੜ੍ਹ ਕੇ ਕੀਤੀ ਹੈ, ਕੋਈ ਪਰਵਾਹ ਨਹੀਂ ਸੋਚੀ।
ਜੀ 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 ਜੀ।
ਕਹਿਣ ਦਾ ਮਤਲਬ ਕਿਸੇ ਟਾਈਮ ਸਾਈਕਲ ਤੋਂ ਤਰਸਦੇ ਸੀ ਤੇ ਹੁਣ ਪਰਮਾਤਮਾ ਨੇ ਕਿਰਪਾ ਨੇ ਬਹੁਤ ਕੁਝ ਦਿੱਤਾ, ਬਹੁਤ ਸਬਰ ਹੈ, ਕਿਸੇ ਚੀਜ਼ ਦੀ ਘਾਟ ਨਹੀਂ ਦਿੱਤੀ ਵੀ ਪਰਮਾਤਮਾ।
ਹੂੰ। ਜੀ ਜੀ ਬਾਪੂ ਜੀ, ਬਹੁਤ ਬਹੁਤ ਸ਼ੁਕਰੀਆ ਅਮ, ਮਿਲਣ ਦੇ ਲਈ, ਗੱਲਬਾਤ ਕਰਨ ਦੇ ਲਈ ਤੇ ਹੌਸਲੇ ਦੀ ਆਪਣੀ ਕਹਾਣੀ ਦੱਸਣ ਦੇ
ਹੌਸਲਾ ਮਹਾਰਾਜ ਸੱਚੇ ਪਾਤਸ਼ਾਹ, ਹੁਣ ਵੀ ਦੇਖੋ ਜੀ ਹੌਸਲਾ ਇੰਨਾ ਬੁਲੰਦ ਹੈ, ਪਰਵਾਹ ਨਹੀਂ ਸੋਚੀ।
ਜੀ।
ਬਹੱਤਰ ਸਾਲ ਦੀ ਉਮਰ ਹੈ ਇਸ ਟਾਈਮ ਤੇ ਪਰਵਾਹ ਨਹੀਂ ਸੋਚਦਾ ਜੀ, ਪਰਮਾਤਮਾ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੈ।
ਹੂੰ। ਜੀ ਜੀ।
ਜੇ ਕਿਤੇ ਲੋੜ ਪੈਂਦੀ ਆਸੇ ਪਾਸੇ ਵੀ ਕਿਸੇ ਕੋਲ ਪਰਵਾਹ ਨਹੀਂ ਸੋਚੀ, ਤਿਆਰ ਬਰ ਤਿਆਰ ਹੈ ਜੀ।
ਜੀ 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 ਬਹੁਤ ਬਹੁਤ ਸ਼ੁਕਰੀਆ ਜੀ।
ਖਾਲਸਾ ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ। ਤਾਂ ਬਿਲਕੁਲ ਜੀ, ਹੌਸਲੇ ਦੇ ਵਿੱਚ ਫਿਲਹਾਲ ਅੱਜ ਲਈ ਇੰਨਾ ਹੀ। ਫੇਰ ਹਾਸਲ ਹੋਵਾਂਗੇ ਇੱਕ ਨਵੇਂ ਹੌਸਲੇ ਦੇ ਨਾਲ। ਉਮੀਦ ਕਰਦੇ ਹਾਂ ਕਿ ਅੱਜ ਦੇ ਹੌਸਲੇ ਤੋਂ ਤੁਹਾਨੂੰ ਬਹੁਤ ਕੁਝ ਸੁਣਨ ਨੂੰ, ਸਿੱਖਣ ਨੂੰ ਮਿਲਿਆ ਹੋਵੇਗਾ। ਜਲਦੀ ਹੋਵੇਗੀ ਮੁਲਾਕਾਤ, ਉਦੋਂ ਤੱਕ ਲਈ ਆਪਣਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।